ਇਸ ਵੇਲੇ ਰੌਣਕਾਂ ਦੇਖੀਆਂ ਜਾ ਸਕਦੀਆਂ ਨੇ mahashivratri ਦੀਆਂ। ਸ਼ਿਵ ਭਗਤਾਂ ਨੂੰ ਖਾਸ ਕਰਕੇ ਅੱਜ ਦਾ ਦਿਨ ਬੇਹੱਦ ਇੰਤਜ਼ਾਰ ਰਹਿੰਦਾ ਹੈ ਕਿ ਅੱਜ ਦੇ ਦਿਨ ਪੂਜਾ ਅਰਚਨਾ ਕੀਤੀ ਜਾਵੇਗੀ, ਪ੍ਰਾਰਥਨਾ ਕੀਤੀ ਜਾਵੇਗੀ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਦੇ ਲਈ। ਕੀ ਕੁਝ ਮਾਹੌਲ ਹੈ ਇਸ ਵੇਲੇ?
ਤੁਹਾਨੂੰ ਦਿਖਾਉਣੇ ਆ ਜੀ, ਮੰਦਿਰ ਦਾ ਅੰਦਰ ਸ਼ਰਧਾਲੂ ਪਹੁੰਚੇ ਹੈ। shivratri ਦਾ ਅੱਜ ਪਾਵਨ ਉਤਸਵ ਮਨਾਇਆ ਜਾ ਰਿਹਾ ਹੈ। ਤਾਂ ਮੰਦਿਰ ਦੇ ਵਿੱਚ ਜਿਹੜਾ ਅੱਜ ਸਵੇਰ ਤੋਂ ਹੀ ਸ਼ਰਧਾਲੂਆਂ ਦਾ ਆਗਮਨ ਸੀ। ਜਿਸ ਤਰ੍ਹਾਂ ਨਾਲ ਦਿਨ ਵੱਧਦਾ ਜਾ ਰਿਹਾ ਹੈ, ਸ਼ਰਧਾਲੂਆਂ ਦੀ ਗਿਣਤੀ ਵੀ ਵੱਧ ਰਹੀ ਹੈ।
ਜੀ।
ਸਵੇਰ ਤੋਂ ਹੀ ਜਿਹੜਾ ਸ਼ਰਧਾਲੂਆਂ ਦੀ ਆਉਣੀ ਜਾਣੀ ਜਿਹੜੀ ਮੰਦਿਰਾਂ ਦੇ ਵਿੱਚ ਚੱਲ ਰਹੀ ਸੀ, ਕਾਫੀ ਦਿਨਾਂ ਤੋਂ ਤਿਆਰੀਆਂ ਹੋ ਰਹੀਆਂ ਸਨ, ਸਜਾਵਟ ਦਾ ਵੀ ਪ੍ਰਬੰਧ ਸੀ। ਬਿਲਕੁਲ ਸ਼ਿਵ ਮੰਦਿਰ ਦੇ ਅੰਦਰ ਦੀਆਂ ਤਸਵੀਰਾਂ ਦੇਖਾਂਗੇ। ਬਿਲਕੁਲ ਜੀ, ਜਿਸ ਤਰ੍ਹਾਂ ਨਾਲ ਦੇਖਿਆ ਕਿ ਅੰਦਰ ਲਗਾਤਾਰ ਜਲ ਚੜਾਇਆ ਜਾ ਰਿਹਾ ਹੈ, ਸ਼ਿਵਲਿੰਗ ਨੂੰ ਇਸ਼ਨਾਨ ਕਰਵਾਇਆ ਜਾ ਰਿਹਾ ਹੈ। ਸ਼ਰਧਾਲੂਆਂ ਵੱਲੋਂ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਜਾ ਰਹੀ ਸ਼ਰਧਾ ਦੇ ਪ੍ਰਗਟਾਵੇ ਵਾਸਤੇ। ਤਾਂ ਇੱਕ ਵੱਡਾ ਤਿਉਹਾਰ ਹੈ ਪੰਜਾਬ ਦੇ ਵਿੱਚ ਵੀ ਅੱਜ, ਜਿਹੜੀ ਇਸ ਤਿਉਹਾਰ ਦੇ ਮੱਦੇਨਜ਼ਰ ਇੱਕ ਸਰਕਾਰੀ ਛੁੱਟੀ ਰੱਖੀ ਗਈ ਹੈ ਤਾਂ ਜੋ ਹਰ ਇੱਕ ਨੂੰ ਆਪਦੀਆਂ ਧਾਰਮਿਕ ਭਾਵਨਾਵਾਂ ਪ੍ਰਗਟਾਉਣ ਦਾ ਵਿਧਾਨਿਕ ਆਜ਼ਾਦੀ ਦੇ ਮੁਤਾਬਕ ਮਿਲੇ, ਧਾਰਮਿਕ ਸੁਤੰਤਰਤਾ ਦੇ ਅਧਿਕਾਰ ਦਾ ਹੋ ਸਕੇ। ਤਾਂ ਦੂਜੇ ਪਾਸੇ ਫਿਰ ਇੱਕ ਵਾਰ ਦਿਖਾਵਾਂਗੇ, ਉਮਰ ਦਾ ਹਰੇਕ ਵਰਗ ਜਿਹੜਾ ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰਨ ਵਾਸਤੇ ਜਿਹੜਾ ਮੰਦਰਾਂ ਦੇ ਵਿੱਚ ਪਹੁੰਚਿਆ ਹੋਇਆ ਹੈ। ਇਸ ਮੰਦਰ ਦੇ ਦੂਜੇ ਪਾਸੇ ਵੀ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ। ਅੰਦਰ ਜਿਹੜਾ ਖਾਟੂ ਸ਼ਾਮ ਜੀ ਨੂੰ ਸਮਰਪਿਤ ਜਿਹੜੀਆਂ ਮੂਰਤੀਆਂ ਬਣੀਆਂ ਹੋਈਆਂ ਹਨ, ਸ਼੍ਰੀ ਮੁਕਤਸਰ ਸਾਹਿਬ ਦਾ ਇਹ ਮੰਦਿਰ ਹੈ। ਪੁਜਾਰੀ ਜੀ ਵੱਲੋਂ ਜਿਹੜਾ ਲੋਕ ਉੱਥੇ ਮੱਥਾ ਟੇਕ ਰਹੇ ਆ। ਤਾਂ ਅੰਦਰਲੇ ਪਾਸੇ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਬਿਲਕੁਲ ਜੀ, ਇਹ ਸ਼੍ਰੀ ਮੁਕਤਸਰ ਸਾਹਿਬ ਦੇ ਮੰਦਿਰ ਦਾ ਦ੍ਰਿਸ਼ ਹੈ। ਸਵੇਰ ਤੋਂ ਲੈ ਕੇ ਹੁਣ ਤੱਕ ਸ਼ਰਧਾਲੂਆਂ ਦਾ ਲਗਾਤਾਰ ਆਗਮਨ ਹੈ। ਦੂਜੇ ਪਾਸੇ ਵੀ ਸ਼ਰਧਾਲੂ ਹੈ ਜੋ ਅਲੱਗ-ਅਲੱਗ ਤਰ੍ਹਾਂ ਦੀ ਧਾਰਮਿਕ ਜਾਣਕਾਰੀ ਹੈ ਜਿਹੜੀ ਉਹ ਹਾਸਲ ਕਰ ਰਹੇ ਹੈ। ਫਿਰ ਵੀ ਇਸ ਤੋਂ ਬਾਅਦ ਜੋ ਮੰਦਿਰਾਂ ਆਵੇਗਾ, ਜਿਵੇਂ ਜਿਵੇਂ ਦਿਨ ਦੇ ਦੌਰਾਨ ਇੱਥੇ ਰੌਣਕ ਵੱਧਦੀ ਜਾਵੇਗੀ ਤਾਂ ਅਸੀਂ ਸਾਰੀ ਜਾਣਕਾਰੀ ਸਟੈਪ ਬਾय ਸਟੈਪ ਵਿਊਅਰਸ ਤੱਕ ਇਸੇ ਤਰ੍ਹਾਂ ਹੀ ਪਹੁੰਚਾਉਂਦੇ ਰਵਾਂਗੇ।
ਜੀ ਬਿਲਕੁਲ, ਜਿਹੜੇ ਕਿ ਸ਼ਰਧਾਲੂ ਜੀ ਬਿਲਕੁਲ, ਜਿਹੜੇ ਕਿ ਸ਼ਰਧਾਲੂ ਪਹੁੰਚ ਰਹੇ ਨੇ, ਪੂਜਾ ਅਰਚਨਾ ਕਰਨ ਦੇ ਲਈ ਪਹੁੰਚ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਫਿਰ ਤੋਂ ਤੁਹਾਡੇ ਕੋਲ ਜਾਣਕਾਰੀ ਲਵਾਂਗੇ। ਫਿਲਹਾਲ ਦੇ ਲਈ ਤੁਹਾਡੇ ਲਈ ਬਹੁਤ ਬਹੁਤ ਧੰਨਵਾਦ।